ਤੁਸੀਂ ਧੱਕਾ ਕਰ ਰਹੇ ਹੋ।
ਪਲੀਜ਼, ਮੇਰੀ
ਤੁਸੀਂ ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਹੋ। ਦੇਖੋ, ਮੇਰੀ ਗੱਲ ਸੁਣੋ, ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ।
ਮੈਂ ਵੀ 10 ਵਾਰ ਹੱਥ ਜੋੜ ਕੇ ਬੇਨਤੀ ਕਰ ਲਈ ਜੀ। ਜਿੰਨਾ ਤੁਸੀਂ ਡੀਆਰ ਸਾਹਿਬ ਨਾਲ ਸਾਡੀ ਗੱਲ ਹੋ ਗਈ, ਪੰਜ ਬੰਦੇ ਚੱਲੋ, ਤੁਹਾਨੂੰ ਮਿਲਾ ਦਿੰਦੇ ਆ। ਤੁਸੀਂ ਆਮ ਲੋਕਾਂ ਨੂੰ ਪਲੀਜ਼ ਤੰਗ ਨਾ ਕਰੋ।
ਕਿਹੜੇ ਲੋਕਾਂ ਨੂੰ?
ਤੁਹਾਡੇ ਪਿੰਡਾਂ ਦੇ ਲੋਕ ਹੀ ਨੇ ਜਿਨ੍ਹਾਂ ਦਾ ਤੁਸੀਂ ਰਾਹ ਰੋਕੀ ਖੜੇ ਹੋ, ਜਿਨ੍ਹਾਂ ਤੁਸੀਂ ਰਾਹ ਰੋਕੀ ਖੜੇ ਹੋ।
ਕਿਹਨਾਂ ਨੂੰ ਤੰਗ ਕਿਹਨਾਂ ਦਾ ਰਾਹ ਰੋਕੀ ਖੜੇ ਹੋ?
ਬੇਨਤੀ ਆ, ਜਿਹੜੇ ਲੰਘ ਰਹੇ ਨੇ ਉਰੋਂ, ਜਿਨ੍ਹਾਂ ਦੇ ਪਿੰਡਾਂ
ਨਹੀਂ, ਜਿਨ੍ਹਾਂ ਲੋਕਾਂ ਨਾਲ ਧੱਕਾ ਹੋਇਆ ਹੈ, ਜਿਨ੍ਹਾਂ ਲੋਕਾਂ ਨਾਲ ਧੱਕਾ ਹੋਇਆ ਡੀਆਰ ਨੂੰ ਪੁੱਛੋ।
ਜਿਨ੍ਹਾਂ ਨਾਲ ਧੱਕਾ ਹੋਇਆ, ਉਹਨਾਂ ਦਾ ਕੋਈ ਪ੍ਰੋਸੀਜਰ ਹੈਗਾ ਜਿਨ੍ਹਾਂ ਨਾਲ ਧੱਕਾ ਹੋਇਆ ਹੈ?
ਕੀ ਜਿੰਨੀ ਮਰਜ਼ੀ ਕਰ ਲਓ।
ਆਵਾਜ਼ ਮੇਰੀ ਵੀ ਉੱਚੀ ਹੋ ਸਕਦੀ ਹੈ। ਹਾਂ, ਤੁਸੀਂ ਵੀ ਕਰ ਲਓ।
ਜਿੰਨੀ ਮਰਜ਼ੀ ਕਰ ਲਓ।
ਤੁਸੀਂ ਵੀ ਕਰ ਲਓ, ਪਲੀਜ਼। ਹੁਣ ਮੇਰੀ ਬੇਨਤੀ ਮੰਨ ਲਓ।
ਨਹੀਂ, ਜਿੰਨੀ ਮਰਜ਼ੀ ਕਰ ਲਓ ਤੁਸੀਂ।
ਮੇਰੀ ਬੇਨਤੀ ਤੁਸੀਂ ਮੰਨ ਲਓ ਪਲੀਜ਼।
ਕੀ? ਕੀ?
ਠੀਕ ਹੈ ਨਾ? ਕਾਈਂਡਲੀ ਜੇ ਪੀਸਫੁਲੀ ਬੈਠੇ ਹੋ, ਬੈਠੇ ਰਹੋ। ਸਪੀਕਰ ਦੀ ਉਰੇ ਪਰਮਿਸ਼ਨ ਨਹੀਂ ਹੈ।
ਨਹੀਂ, ਤੁਸੀਂ ਜਾਣ ਬੁੱਝ ਕੇ ਧੱਕਾ ਕਰ ਰਹੇ ਹੋ।
ਤੁਹਾਡੇ ਨਾਲ ਰੋਸ ਹੋਇਆ ਹੈ, ਅਸੀਂ ਡੀਆਰ ਸਾਹਿਬ ਨੂੰ ਤੁਹਾਡੇ ਨਾਲ ਮਿਲਾ ਦਿੰਨੇ ਆ। ਕੋਈ ਪੰਜ ਜਣੇ ਚੱਲੋ, ਆਫਿਸ ਤੋਂ ਬੈਠੇ ਨੇ, ਤੁਹਾਨੂੰ ਮਿਲਾ ਦਿੰਨੇ ਆ। ਤੁਸੀਂ ਐਪਲੀਕੇਸ਼ਨ
ਉਹਨਾਂ ਨੂੰ ਪਟੀਸ਼ਨ ਦਿੱਤੀ ਹੈ ਜੀ, ਕਿੰਨੇ ਦਿਨ ਹੋ ਗਏ ਨੇ। ਅਸੀਂ ਕੋਈ, ਡਿਪਟੀ ਸਾਹਿਬ, ਅਸੀਂ ਕੋਈ
ਜੋ ਵੀ ਤੁਹਾਡਾ ਰੋਸ ਹੈ।
ਅਸੀਂ ਪ੍ਰੋਸੀਜਰ ਆਪਣਾ ਪੂਰਾ ਕੀਤਾ ਹੈ।
ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲਹਿਜੇ 'ਚ ਗੱਲ ਕਰਦਾ, ਉਹਦੇ ਨਾਲ ਮੈਂ ਉਹ ਲਹਿਜੇ 'ਚ ਗੱਲ ਕਰਦਾ। ਮੈਂ ਦਬਕਾ ਨਹੀਂ ਮਾਰ ਰਿਹਾ।
ਕਿਹੜਾ ਲਹਿਜਾ ਸਾਡਾ?
ਮੈਂ ਤੁਹਾਡੇ ਨਾਲ ਤੁਸੀਂ ਉੱਚੀ ਕਿਉਂ ਬੋਲ ਰਹੇ ਹੋ ਫਿਰ?
ਅਸੀਂ ਤੁਹਾਨੂੰ ਇਹ ਕਿਹਾ।
ਉੱਚੀ ਕਿਉਂ ਬੋਲ ਰਹੇ ਹੋ ਤੁਸੀਂ? ਮੈਂ ਤੁਹਾਡੇ ਸਾਹਮਣੇ ਹੀ ਤੁਹਾਡੇ ਖੜਾ। ਉੱਚੀ ਬੋਲਣਾ ਫਿਰ ਬੋਲ ਲਓ। ਤੁਸੀਂ ਉੱਚੀ ਕਿਉਂ ਬੋਲ ਰਹੇ ਜੇ?
ਉੱਚੀ ਕਿਹੜਾ ਬੋਲ ਰਿਹਾ?
ਜਿਹੜਾ ਬੰਦਾ ਜਿਹੜੇ ਲਹਿਜੇ 'ਚ ਮੇਰੇ ਨਾਲ ਗੱਲ ਕਰੂਗਾ, ਉਹਦੇ ਨਾਲ ਮੈਂ ਉਹੀ ਲਹਿਜੇ 'ਚ ਗੱਲ ਕਰੂੰਗਾ।
ਉੱਚੀ ਕਿਹੜਾ ਬੋਲ ਰਿਹਾ? ਬੈਠਿਆ ਹੋਇਆ। ਤੁਸੀਂ ਜਿਹੜੇ ਮਰਜ਼ੀ
ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲਹਿਜੇ 'ਚ ਗੱਲ ਕਰੂਗਾ, ਉਹਦੇ ਨਾਲ ਮੈਂ ਉਹੀ ਲਹਿਜੇ 'ਚ ਗੱਲ ਕਰੂੰਗਾ।
ਜਿਹੜੇ ਮਰਜ਼ੀ ਲਹਿਜੇ 'ਚ ਗੱਲ ਕਰੋ, ਪਰ ਤੁਹਾਡਾ ਜਿਹੜਾ ਹੈਗਾ ਆ, ਤੁਹਾਡਾ ਲਹਿਜਾ, ਤੁਸੀਂ ਇੱਕ ਮੁਲਾਜ਼ਮ ਹੋ, ਤੁਹਾਡਾ ਲਹਿਜਾ ਜਿਹੜਾ ਹੈਗਾ ਆ, ਉਹ ਮੁਲਾਜ਼ਮ ਵਾਲਾ ਹੋਣਾ ਚਾਹੀਦਾ ਹੈ। ਹੈਗੇ ਆ।
ਮੁਲਾਜ਼ਮਾਂ ਨੂੰ ਤੁਸੀਂ ਉੱਚੀ ਬੋਲੋਗੇ?
ਉੱਚੀ ਬੋਲੋਗੇ ਤੁਸੀਂ?
ਹਾਂਜੀ।
ਕਾਰਵਾਈ ਕਰ
ਫਿਰ ਜੇ ਮੁਲਾਜ਼ਮ, ਮੈਂ ਤੁਹਾਡੇ ਕੋਲ ਆ ਕੇ ਖੜਾ, ਮੈਂ ਜਿਹੜੇ ਲਹਿਜੇ 'ਚ ਮੈਂ ਗੱਲ ਕਰ ਰਿਹਾ, ਤੁਸੀਂ ਕਰੋ।
ਤੁਸੀਂ ਸਾਡੇ ਨਾਲ ਧੱਕਾ ਕਰੋਗੇ?
ਮੈਂ ਨਹੀਂ ਧੱਕਾ ਕਰ ਰਿਹਾ ਜੀ।
ਕੀ ਹੈ, ਤੁਹਾਡਾ ਨਹੀਂ, ਤੁਹਾਡਾ
ਅਸੀਂ ਤੁਹਾਨੂੰ ਚਾਰ ਵਾਰ ਪੁੱਛ ਲਿਆ। ਸਪੀਕਰ ਨਹੀਂ ਲੱਗੂਗਾ ਜੀ, ਸਪੀਕਰ ਨਹੀਂ ਲੱਗੂਗਾ ਜੀ।
ਨਹੀਂ, ਇਹ ਧੱਕਾ ਹੈ ਨਾ ਤੁਹਾਡਾ।
ਹਾਂਜੀ, ਧੱਕਾ ਨਹੀਂ ਹੈ ਜੀ, ਇਹ ਰੂਲ ਹੈ ਜੀ, ਇਹ ਰੂਲ ਹੈ ਜੀ।
ਰੂਲ ਕਿਹੜਾ ਆ?
ਸਪੀਕਰ ਨਹੀਂ ਲੱਗੂਗਾ ਜੀ।
ਨਹੀਂ, ਰੂਲ ਕਿਹੜਾ ਹੈ?
ਸਪੀਕਰ ਲਾਉਣ ਤੋਂ ਪਹਿਲਾਂ ਡੀਸੀ ਸਾਹਿਬ ਦੀ ਪਰਮਿਸ਼ਨ ਚਾਹੀਦੀ ਹੈ ਜੀ।
ਇਹ ਰੂਲ ਹੈ।
ਡੀਸੀ ਸਾਹਿਬ ਦੀ ਪਰਮਿਸ਼ਨ ਚਾਹੀਦੀ ਹੈ।
ਇਹ ਰੂਲ ਹੈ। ਤਰਖਾਣ ਮਾਜਰੇ, ਇੱਕ ਮਿੰਟ ਡਿਪਟੀ ਸਾਹਿਬ, ਤਰਖਾਣ ਮਾਜਰੇ ਜਨਾਨੀ ਕੁੱਟੀ ਹੋਈ ਹੈ ਪਰਸੋਂ ਦੀ, ਉਹ ਰੂਲ ਹੈ। ਕੱਲ ਦਾ ਸੈਦਪੁਰੇ ਪੰਚ ਕੁੱਟਿਆ ਹੋਇਆ ਹਸਪਤਾਲ ਪਿਆ, ਕੋਈ ਕਾਰਵਾਈ ਨਹੀਂ, ਉਹ ਰੂਲ ਹੈ।
ਦੱਸੋ, ਮੈਂ
751 ਇੱਕ ਤਰਫਾ ਹੋ ਰਹੀਆਂ ਨੇ ਤੁਹਾਡੇ ਵੱਲੋਂ, ਉਹ ਰੂਲ ਨੇ। ਰੂਲਾਂ ਤੇ ਆਓਗੇ, ਮੈਂ ਵੀ ਵਕੀਲ ਹਾਂ।
ਕੋਈ ਗੱਲ ਨਹੀਂ।
ਫਿਰ ਇਸ ਕਰਕੇ ਮੈਨੂੰ ਰੂਲ ਨਾ ਸਿਖਾਓ। ਮੈਂ ਰੂਲਾਂ 'ਚ ਰਹਿ ਕੇ ਕੰਮ ਕਰਦਾ ਆ ਔਰ ਮੈਨੂੰ ਜੇ ਤੁਸੀਂ ਕਹੋ ਕਿ ਉੱਚੀ ਆਵਾਜ਼ ਨਾਲ ਮੈਨੂੰ ਦਬਾ ਲਓਗੇ, ਮੈਂ ਨਹੀਂ ਦਬਦਾ।
ਤੁਸੀਂ ਦਬਾ ਰਹੇ ਹੋ ਸਾਨੂੰ।
ਨਹੀਂ ਜੀ, ਬਿਲਕੁਲ ਨਹੀਂ ਦਬਾ ਰਹੇ। ਅਸੀਂ ਤੁਹਾਨੂੰ ਡਿਪਟੀ ਸਾਹਿਬ ਕਹਿ ਕੇ ਗੱਲ ਨਹੀਂ, ਮੇਰੀ ਗੱਲ ਸੁਣੋ।
ਮੈਂ ਵੀ ਤੁਹਾਨੂੰ ਨਾਗਰਾ ਸਾਹਿਬ ਕਹਿ ਰਿਹਾ। Don't try to twist, ਗੱਲਾਂ ਨੂੰ ਟਵਿਸਟ ਨਾ ਕਰੋ।
ਨਹੀਂ ਕਰਦੇ।
ਟਵਿਸਟ ਨਾ ਕਰੋ।
ਟਵਿਸਟ ਨਹੀਂ ਕਰਦੇ। ਜੋ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਂ ਉਹਦਾ ਜਵਾਬ ਦੇ ਰਿਹਾ।
ਚਲੋ ਠੀਕ ਹੈ।
ਮੈਂ ਇੱਕ ਚੁਣਿਆ ਹੋਇਆ ਨੁਮਾਇੰਦਾ, ਤੁਹਾਨੂੰ ਉਹਦਾ ਵੀ ਨਹੀਂ ਪਤਾ। ਤੁਸੀਂ ਕਿਹਾ ਡੀਆਰ ਬੈਠੇ
6 ਮਹੀਨੇ ਹੋ ਗਏ ਮੈਨੂੰ, ਮੇਰਾ ਜਿੱਥੋਂ ਪਤਾ ਕਰਨਾ ਕਰ ਲਿਓ, ਮੈਂ ਗੋਲ-ਮੋਲ ਗੱਲਾਂ ਨਹੀਂ ਕਰਦਾ, ਠੀਕ ਹੈ ਨਾ? ਗੋਲ-ਮੋਲ ਗੱਲਾਂ ਨਹੀਂ ਮੈਂ ਕਰਦਾ।
ਤੁਹਾਨੂੰ ਦੱਸਾਂ ਫਿਰ?
ਠੀਕ ਹੈ ਨਾ? ਹਾਂ, ਦੱਸ ਦਿਓ ਜੀ, ਦੱਸ ਦਿਓ।
ਗੋਲ-ਮੋਲ ਗੱਲਾਂ ਨਹੀਂ ਕਰਦੇ, ਪਰ ਕਰਦੇ ਵੀ ਕੁਝ ਨਹੀਂ।
ਤੁਹਾਡੇ ਕੋਲੇ ਲੋਕ ਹੋ ਕੇ ਜਾਂਦੇ ਨੇ, ਇੱਕ ਪਾਰਟੀ ਦੀ ਫੇਵਰ ਕਰਦੇ ਹੋ ਤੁਸੀਂ।
ਹਾਂਜੀ।
ਇੱਕ ਪਾਰਟੀ ਦੀ ਸ਼ਰੇਆਮ ਫੇਵਰ ਕਰਦੇ ਹੋ।
ਠੀਕ ਹੈ, ਠੀਕ ਹੈ, ਠੀਕ ਹੈ। ਜਿਹੜੀ ਇੱਥੇ ਮੇਰੀ ਜੋ ਬਾਈ ਨੇਮ ਕੰਪਲੇਂਟ ਦੇਣੀ ਆ, ਉਹ ਦੋ, ਵੀ ਵੈਰੀਫਾਈ ਦਿਸ ਮੈਟਰ। ਜਿਹੜਾ ਐਲੀਗੇਸ਼ਨ ਤੁਸੀਂ ਮੇਰੇ ਤੇ ਔਨ ਰਿਕਾਰਡ ਲਾ ਰਹੇ ਹੋ ਨਾ, ਠੀਕ ਹੈ ਨਾ, ਔਨ ਰਿਕਾਰਡ ਲਾ ਰਹੇ ਹੋ, ਹੁਣ ਐਪਲੀਕੇਸ਼ਨ ਕੰਪਲੇਂਟ ਦਿਓ, ਠੀਕ ਹੈ ਨਾ, ਵਿਦ ਫੈਕਟਸ ਕੰਪਲੇਂਟ ਦਿਓ, ਠੀਕ ਹੈ ਜੀ? ਹਾਂ, ਦੇ ਦਿਓ, ਦੇ ਦਿਓ।
ਦੇ ਦਾਂਗੇ। ਜਦੋਂ ਸਾਡੀ ਗੱਲ ਆਊਗੀ,
ਦੇ ਦਿਓ ਜੀ। ਗੱਲ ਨਹੀਂ ਹੁਣ ਤੁਹਾਡੇ ਕੋਲ ਆਈ ਗਈ ਕੋਈ ਗੱਲ, ਦੇ ਦਿਓ ਕੰਪਲੇਂਟ, ਦੇ
ਦੇ ਦਾਂਗੇ। ਜਿਹੜੇ ਲੋਕ ਸਾਨੂੰ ਕਹਿੰਦੇ ਨੇ ਕੰਪਲੇਂਟ ਦਿਓ।
ਪਬਲਿਕਲੀ ਨਾ ਨਾ ਕਰੀ ਜਾਓ। If you have facts, if you have the facts, give a complaint, give a complaint if you have the facts.
ਦੇ ਦਾਂਗੇ।
ਹਾਂ ਯਾਰ, ਦੇ ਦਿਓ, ਦੇ ਦਿਓ, ਠੀਕ ਹੈ, ਦੇ ਦਿਓ, ਜਿੱਥੇ ਦੇਣੀ ਆ ਤੁਸੀਂ ਦੇ ਦਿਓ।
ਦੇਖੋ, ਜਿਹੜੀ ਇਹ ਵਰਦੀ ਹੈ ਨਾ, ਇਹ ਤੁਹਾਨੂੰ ਲੋਕਾਂ ਦੇ ਨਾਲ ਚੰਗੇ ਵਿਵਹਾਰ ਵਾਸਤੇ ਦਿੱਤੀ ਹੈ।
ਚੰਗੇ ਵਿਵਹਾਰ ਵਾਸਤੇ ਹੀ ਦਿੱਤੀ ਹੈ ਜੀ।
ਪਰ ਤੁਸੀਂ ਨਾ ਤੁਹਾਡੀਆਂ ਗੱਲਾਂ ਤੋਂ ਮੇਰੀ ਗੱਲ ਤਾਂ
ਮੈਂ ਫੇਰ ਰਿਪੀਟ ਕਰਦਾ, ਵਰਦੀ ਤੋਂ ਉੱਪਰ ਮੇਰੇ ਕੋਲ ਸੈਲਫ ਰਿਸਪੈਕਟ ਹੈ। ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲਹਿਜੇ 'ਚ ਗੱਲ ਕਰੂਗਾ, ਮੈਂ ਉਹਨਾਂ ਨਾਲ ਉਹੀ ਲਹਿਜੇ 'ਚ ਹੁਣ ਮੈਂ ਪਹਿਲਾਂ ਡੀਆਰ ਸਾਹਿਬ ਨਾਲ ਗੱਲ
ਮੇਰੀ ਇੱਕ ਗੱਲ ਸੁਣ ਲਓ, ਮੇਰੀ ਇੱਕ ਗੱਲ ਇਹ ਜਿਹੜੇ ਲਹਿਜੇ 'ਚ ਤੁਸੀਂ ਗੱਲ ਕਰੋਗੇ ਨਾ, ਉਸੇ ਨਾਲ ਕਰਾਂਗੇ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਹਾਂ।
ਬਿਲਕੁਲ ਠੀਕ ਹੈ।
ਜੇ ਤੁਹਾਨੂੰ ਲੱਗਦਾ ਨਾ ਤੁਹਾਡੀ ਸੈਲਫ ਰਿਸਪੈਕਟ ਹੈ, ਤਾਂ ਸਾਡੀ ਸੈਲਫ ਰਿਸਪੈਕਟ ਵੀ ਉਨੀ ਹੋਈ ਹੈ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਜੋ ਕਰਨਾ ਕਰ ਲਓ।
ਬਿਲਕੁਲ ਠੀਕ ਹੈ। ਨਹੀਂ, ਮੈਂ ਕੁਝ ਨਹੀਂ ਕਰਨਾ।
ਹਾਂ, ਜੋ ਤੁਸੀਂ ਕਰਨਾ।
ਤੁਸੀਂ ਮੈਨੂੰ ਥ੍ਰੈਟ ਦਿੱਤਾ ਹੈ, ਮੈਂ ਤੁਹਾਨੂੰ ਕਿਹਾ ਜੋ ਤੁਸੀਂ ਕਰਨਾ ਕਰ ਲਓ।
ਨਹੀਂ, threat ਨਹੀਂ ਕਿਹਾ।
ਤੁਹਾਨੂੰ ਮੈਂ
ਮੈਂ ਕੋਈ ਥ੍ਰੈਟ ਨਹੀਂ ਦਿੱਤਾ, ਕੋਈ ਥ੍ਰੈਟ ਨਹੀਂ ਦਿੱਤਾ, ਮੈਂ ਕੋਈ ਥ੍ਰੈਟ ਨਹੀਂ ਦਿੱਤਾ, ਮੈਂ ਕੋਈ ਥ੍ਰੈਟ ਨਹੀਂ ਦਿੱਤਾ। ਇਹ ਲੋਕਾਂ ਦੀ ਹਿਫਾਜ਼ਤ ਲਈ ਆ, ਲੋਕਾਂ ਨੂੰ ਧਮਕੀ ਨਹੀਂ।
ਤੁਸੀਂ ਔਨ ਰਿਕਾਰਡ ਗੱਲ ਕਹੀ ਹੈ ਕਿ ਗਿਵ ਅ ਕੰਪਲੇਂਟ।
ਮੈਂ ਲੋਕਾਂ ਦੀਆਂ ਭਾਵਨਾਵਾਂ ਦੱਸੀਆਂ।
ਤੁਸੀਂ ਜੀ ਔਨ ਰਿਕਾਰਡ ਜਿਹੜੀ ਗੱਲ ਕਹੀ ਹੈ, ਉਹਦੀ ਕੰਪਲੇਂਟ ਦਿਓ।
ਲੋਕਾਂ ਦੀਆਂ ਭਾਵਨਾਵਾਂ ਦੱਸੀਆਂ।
ਲੋਕਾਂ ਨੂੰ ਗੁੰਮਰਾਹ ਨਾ ਕਰੋ, ਕੰਪਲੇਂਟ ਦਿਓ। ਗੁੰਮਰਾਹ ਨਾ ਕਰੋ, ਗੁੰਮਰਾਹ ਨਾ ਕਰੋ।
ਲੋਕਾਂ ਦੀਆਂ ਭਾਵਨਾਵਾਂ।
ਹੁਣ ਤੁਸੀਂ ਜਿਹੜੀ ਗੱਲ ਪਬਲਿਕਲੀ ਕਹੀ ਹੈ, ਉਹਦੀ ਗੱਲ ਤੇ ਖਰੇ ਉਤਰਿਓ।
ਮੈਂ ਖਰਾ ਉਤਰਾਂਗਾ।
With facts and figure give a complaint.
ਮੈਂ ਕੀ ਕੀ ਕੰਪਲੇਂਟ ਹੈ? ਜਿਹਦੇ ਨਾਲ ਗੱਲ ਹੋਈ ਹੈ, ਮੈਂ ਕਹੂੰਗਾ ਵੀ ਉਹ ਕਹਿੰਦੇ ਕੰਪਲੇਂਟ ਕਰ ਦੋ।
ਤੁਸੀਂ ਮੇਰੇ ਤੇ ਐਲੀਗੇਸ਼ਨ ਲਾਇਆ ਹੈ।
ਇੱਕ ਪਾਰਟੀ ਦੀ ਮਦਦ ਕਰਦੇ ਹੋ।
ਤੁਸੀਂ ਮੇਰੇ ਤੇ ਐਲੀਗੇਸ਼ਨ ਲਾਇਆ, ਉੱਤੇ ਖਰੇ ਉਤਰਿਓ।
ਦੇ ਦਾਂਗੇ।
ਉੱਤੇ ਖਰੇ ਉਤਰਿਓ।
ਦੇ ਦਾਂਗੇ।
ਹਾਂਜੀ, ਪਲੀਜ਼।
ਕੋਆਪਰੇਟਿਵ ਸੁਸਾਇਟੀ ਜੋ ਸਹਿਕਾਰੀ ਸਭਾ ਚਨਾਥਲ ਕਲਾਂ, ਜਿਹਦੇ ਚ ਦੋ ਪਿੰਡ ਚਨਾਥਲ ਕਲਾਂ ਤੇ ਰੁੜਕੀ ਆਉਂਦੇ ਨੇ, ਉਹਦੀ ਚੋਣ ਨੂੰ ਲੈ ਕੇ ਲੋਕਾਂ ਨੇ ਜਿਹੜੀ ਗੈਰ ਰਸਮੀ ਚੋਣ ਹੋਈ ਹੈ, ਜਿਹਦੇ ਵਿੱਚ ਸਾਰੀਆਂ ਜਿਹੜੀਆਂ ਕਰਨਾ ਚਾਹੀਦਾ ਸੀਗਾ, ਚੋਣ ਨੂੰ ਕਰਾਉਣ ਵਾਸਤੇ ਜਿਹੜੀ ਪ੍ਰਕਿਰਿਆ ਲੈਣੀ ਚਾਹੀਦੀ ਸੀ, ਉਹਦਾ ਘਾਣ ਕੀਤਾ ਗਿਆ ਹੈ ਔਰ ਚੁੱਪ ਚਪੀਤੇ ਇੱਕ ਸ਼ੈਲਰ 'ਚ ਬੈਠ ਕੇ ਜਿਹੜੀ ਚੋਣ ਹੋਈ ਹੈ, ਉਹਨੂੰ ਲੈ ਕੇ ਦੋਹਾਂ ਪਿੰਡਾਂ 'ਚ ਰੋਸ ਸੀ ਔਰ ਉਹਨੂੰ ਲੈ ਕੇ ਪਹਿਲਾਂ ਵੀ ਮੀਟਿੰਗਾਂ ਹੋਈਆਂ। ਡੀਆਰ ਨੂੰ ਜਿਹੜੀ ਹੈਗੀ ਹੈ ਪਟੀਸ਼ਨ ਦਿੱਤੀ ਗਈ, ਡੀਸੀ ਨੂੰ ਮਿਲਿਆ ਗਿਆ ਔਰ ਸਾਰਿਆਂ ਨੂੰ ਜਿਹੜਾ ਹੈਗਾ ਆ ਉਹਨੂੰ ਰਿਮਾਈਂਡਰ ਦਿੱਤੇ ਗਏ। ਫਿਰ ਲੋਕਾਂ ਵੱਲੋਂ ਚੇਤਾਵਨੀ ਦਿੱਤੀ ਗਈ ਕਿ ਅਸੀਂ ਪ੍ਰੋਟੈਸਟ ਕਰਾਂਗੇ, ਤੁਸੀਂ ਇਹਦੀ ਚੋਣ ਨੂੰ ਰੱਦ ਕਰੋ ਜਿਹੜੀ ਗੈਰ ਕਾਨੂੰਨੀ ਹੋਈ ਹੈ, ਕਿਉਂਕਿ ਨਾ ਉਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਅਨਾਉਂਸਮੈਂਟ ਹੋਈ, ਨਾ ਗੁਰਦੁਆਰਾ ਸਾਹਿਬ 'ਚ ਹੋਈ, ਨਾ ਕਿਸੇ ਰੇਹੜੀ ਰਿਕਸ਼ਾ ਤੇ ਹੋਈ, ਨਾ ਕੋਈ ਪੋਸਟਰ ਲਾਇਆ ਗਿਆ, ਨਾ ਮੈਂਬਰਾਂ ਨੂੰ ਦੱਸਿਆ ਗਿਆ, ਨਾ ਅਖਬਾਰ 'ਚ ਕਢਾਇਆ ਗਿਆ। ਸਾਰੀ ਪ੍ਰਕਿਰਿਆ ਜਿਹੜੀ ਹੈਗੀ ਹੈ ਉਹਨੂੰ ਛਿੱਕੇ ਤੇ ਟੰਗ।
ਔਰ ਉਸ ਤਹਿਤ ਅੱਜ ਜਦੋਂ ਇਹਨਾਂ ਨੇ ਫਿਰ ਅਹੁਦਿਆਂ ਦੀ ਚੋਣ ਸ਼ੁਰੂ ਕਰਤੀ, ਪਟੀਸ਼ਨ ਦਾ ਕੋਈ ਜਵਾਬ ਨਹੀਂ ਦਿੱਤਾ ਹੈਗਾ ਜਿਹੜੀ ਹੈਗੀ ਹੈ ਪ੍ਰਸ਼ਾਸਨ ਨੇ, ਔਰ ਉਹਦੇ ਤਹਿਤ ਲੋਕਾਂ 'ਚ ਰੋਸ ਸੀ। ਦੋਹੇ ਪਿੰਡਾਂ ਦੇ ਲੋਕਾਂ ਨੇ ਅੱਜ ਆ ਕੇ ਸੁਸਾਇਟੀ ਦੇ ਅੱਗੇ ਧਰਨਾ ਦਿੱਤਾ ਔਰ ਉਸ ਧਰਨੇ ਦੇ ਤਹਿਤ ਅੱਜ ਜਿਹੜਾ ਹੈਗਾ ਆ ਇੱਥੇ ਲੋਕ ਬੈਠੇ ਨੇ। ਸਰਕਾਰ ਦੇ ਖਿਲਾਫ ਲੋਕ ਆਪਣੇ ਜੋ ਵੀ ਨਾਅਰੇਬਾਜ਼ੀ, ਆਪਣਾ ਬੋਲਣਾ, ਜੋ ਵੀ ਇੱਕ ਪ੍ਰੋਟੈਸਟ ਦਾ ਤਰੀਕਾ ਆ, ਉਹ ਕਰ ਰਹੇ ਹੈ।
ਪ੍ਰਸ਼ਾਸਨ ਵੱਲੋਂ ਵੀ ਦੀਵਾਨ ਦੀ ਤੁਹਾਨੂੰ ਉਠਾਉਣ ਦੀ ਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਮਾਇਕ ਖੋਹਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਖੋਇਆ ਗਿਆ। ਦੇਖੋ, ਪ੍ਰਸ਼ਾਸਨ ਵੱਲੋਂ ਪਹਿਲਾਂ ਤਾਂ ਇੱਕ ਰਾਤ ਪਹਿਲਾਂ ਹੀ ਲੋਕਾਂ ਨੂੰ ਮਤਲਬ ਜਿਹੜੇ ਸੁਨੇਹੇ ਭੇਜਣੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਧਰਨੇ ਤੇ ਨਹੀਂ ਜਾਣਾ, ਤੁਸੀਂ ਪ੍ਰੋਟੈਸਟ ਤੇ ਨਹੀਂ ਜਾਣਾ, ਤੁਹਾਡੇ ਨਾਲ ਉੱਥੇ ਤੁਹਾਡੇ ਤੇ ਪਰਚੇ ਦਰਜ ਹੋ ਸਕਦੇ ਆ, ਤੁਹਾਨੂੰ ਮਤਲਬ ਉੱਥੇ ਉਹ ਹੋ ਸਕਦਾ, ਮਤਲਬ ਤੁਹਾਡੇ ਨਾਲ ਪੁਲਿਸ ਧੱਕਾ ਕਰ ਸਕਦੀ ਹੈ। ਸੋ ਇਸ ਕਰਕੇ ਲੋਕਾਂ ਨੇ, ਪਰ ਲੋਕਾਂ ਦੇ ਵਿੱਚ ਰੋਸ ਹੈ ਔਰ ਲੋਕਾਂ ਨੇ ਆ ਕੇ ਇੱਥੇ ਕਿਹਾ। ਫਿਰ ਇੱਥੇ ਆ ਕੇ ਪੁਲਿਸ ਪ੍ਰਸ਼ਾਸਨ ਨੇ, DSP Fatehgarh Sahib ਨੇ, ਉਹਨੇ ਆ ਕੇ ਇੱਥੇ ਲੋਕਾਂ ਦੇ ਨਾਲ ਨੂੰ ਸਾਈਕੋਲੋਜੀਕਲੀ ਡਰਾ ਕੇ ਉਹਨਾਂ ਨੂੰ ਇੱਥੋਂ ਸੜਕ ਤੋਂ ਉਠਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਆਏ, ਮੇਰੇ ਨਾਲ ਵੀ ਬਹਿਸਬਾਜ਼ੀ ਹੋਈ। ਸਾਡਾ ਜਿਹੜਾ ਮਾਈਕ ਆਇਆ ਜਿਹਦੇ ਵਿੱਚ ਅਸੀਂ ਬੋਲਣਾ ਸੀਗਾ, ਉਹਨੂੰ ਉੱਥੋਂ ਰਸਤੇ 'ਚੋਂ ਫੜ ਕੇ ਤੇ ਜਿਹੜਾ ਹੈਗਾ ਆ ਉਹਨੂੰ ਰੱਖ ਲਿਆ ਗਿਆ। ਅਸੀਂ ਕਿਹਾ ਕਿ ਮਾਈਕ ਦਿਓ, ਮਾਈਕ ਮਨਾ ਕਰ ਦਿੱਤਾ ਗਿਆ ਕਿ ਪਰਮਿਸ਼ਨ ਨਹੀਂ ਹੈਗੀ, ਜਦੋਂ ਕਿ ਧਰਨਿਆਂ ਦੇ ਵਿੱਚ ਮੈਨੂੰ ਨਹੀਂ ਸਮਝ ਲੱਗਦੀ ਕਿ ਸ਼ੰਭੂ ਕਿੰਨੀ ਪਰਮਿਸ਼ਨ ਆ, ਜਿੱਥੇ ਅਸੀਂ ਸਾਰੇ ਧਰਨੇ ਤੇ ਜਾਂਦੇ ਆ ਜਾਂ ਜਾ ਕੇ ਬੈਠਦੇ ਆ। ਮੈਨੂੰ ਇਹ ਨਹੀਂ ਪਤਾ ਲੱਗਦਾ ਕਿ ਡੀਸੀ ਦਫ਼ਤਰ ਅੱਗੇ ਜਿੰਨੇ ਧਰਨੇ ਲੱਗਦੇ ਨੇ, ਸਾਰਿਆਂ ਦੀ ਪਰਮਿਸ਼ਨ DSP ਸਾਹਿਬ ਦਿੰਦੇ ਨੇ ਕੀ ਮੈਨੂੰ ਜਿੰਨੇ ਵੀ ਧਰਨੇ ਲੱਗਦੇ ਨੇ ਮੁਲਾਜ਼ਮਾਂ ਦੇ ਜਾਂ ਦੂਜੇ, ਉਹਨਾਂ ਦੀ ਪਰਮਿਸ਼ਨਾਂ ਹੁੰਦੀਆਂ ਨੇ। ਇਹ ਸਿਰਫ ਇੱਥੇ ਸਾਡੇ ਨਾਲ ਧੱਕਾ, ਫਿਰ ਸਾਈਕੋਲੋਜੀਕਲੀ ਸਾਡੇ ਨਾਲ ਵੀ, ਮੈਨੂੰ ਵੀ ਜਿਵੇਂ ਇੱਕ ਹੁੰਦਾ ਵੀ ਪਤਾ ਨਹੀਂ ਸ਼ਾਇਦ ਇਹ ਇਹਨਾਂ ਨੂੰ ਉਸ ਤਰੀਕੇ ਨਾਲ ਸਾਈਕੋਲੋਜੀਕਲੀ ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ, ਕਰਨ ਦੀ ਕੋਸ਼ਿਸ਼ ਕੀਤੀ। ਪਰ ਇਹਨਾਂ ਗੱਲਾਂ ਦਾ ਕੋਈ ਫਾਇਦਾ? ਅਸੀਂ ਤਾਂ ਇਹਨਾਂ ਚੀਜ਼ਾਂ ਚੋਂ ਹੀ ਨਿਕਲੇ ਹੈਗੇ ਆ। ਔਰ ਜਿਹੜਾ ਸਾਡਾ ਕਿਸੇ ਵੀ ਚੀਜ਼ ਦੇ ਪ੍ਰੋਟੈਸਟ ਕਰਨਾ ਸਾਡਾ ਡੈਮੋਕ੍ਰੇਟਿਕ ਰਾਈਟ ਹੈ, ਸੰਵਿਧਾਨਕ ਹੱਕ ਹੈ। ਔਰ ਜਦੋਂ ਵੀ ਕੋਈ ਮੁਲਾਜ਼ਮ ਜਾਂ ਅਫਸਰ ਵਰਦੀ ਦੇ ਵਿੱਚ ਹੈ ਜਾਂ ਆਪਣੇ ਡਿਊਟੀ ਦੇ ਉੱਤੇ ਹੈ, ਤਾਂ ਉਹਦਾ ਇੱਕ ਆਪਣਾ ਆਪਣਾ ਇੱਕ ਮਰਿਆਦਾ ਆ ਕਿ ਉਹਨੇ ਆਪਣਾ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਗੱਲਬਾਤ ਕਰਨੀ ਹੈ, ਕਿਸ ਤਰੀਕੇ ਦੇ ਨਾਲ ਉਹਨੇ, ਹੋ ਸਕਦਾ ਉਹ ਆਮ ਵਿਅਕਤੀ ਨਹੀਂ ਹੈਗਾ, ਉਹਦੀ ਇੱਕ ਆਪਣੀ ਮਰਿਆਦਾ ਹੈ। ਜੇ ਉਹਨੂੰ ਲੱਗਦਾ ਹੈ ਕਿ ਕੋਈ ਉਹਦੀ ਗੱਲ ਨਹੀਂ ਸੁਣ ਰਿਹਾ ਹੈਗਾ, ਤਾਂ ਉਹਨੂੰ ਉਹਦੇ ਵਿੱਚ ਉਹਨੂੰ ਬਹਿਸਣ ਦੀ ਲੋੜ ਨਹੀਂ ਹੁੰਦੀ ਹੈਗੀ। ਉਹ ਆਪਣਾ ਉਹਦੇ ਵਿੱਚ ਜਿਹੜੀ ਹੈਗੀ ਹੈ ਕੋਈ ਵੀ ਜਿਹੜੀ ਕਾਨੂੰਨੀ ਕਾਰਵਾਈ ਹੈ, ਉਹ ਕਰ ਲੈਂਦਾ। ਉਹ ਇਸ ਕਰਕੇ ਜਿਹੜਾ ਇਹ ਇੱਥੇ ਧੱਕਾ ਕਰਨ ਦੀ ਕੋਸ਼ਿਸ਼,
ਅਗਲੀ ਰਣਨੀਤੀ ਕੀ ਹੈ?
ਜਿਹੜਾ ਬਿਹੇਵੀਅਰ
ਲੋਕਾਂ ਦੇ ਉੱਤੇ, ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ।
DSP ਸਾਹਿਬ ਦੇ ਬਿਹੇਵੀਅਰ ਬਾਰੇ ਤੁਸੀਂ ਵੱਡੇ ਉੱਚ ਅਧਿਕਾਰੀ ਨਾਲ ਗੱਲਬਾਤ ਵੀ ਕਰੋਗੇ?
ਇਹ ਬਿਲਕੁਲ ਕਵਾਂਗੇ। ਦੇਖੋ, ਬੜਾ ਵਧੀਆ ਨੌਜਵਾਨ ਚੰਗਾ ਅਫਸਰ ਲੱਗਦਾ ਆ, ਪਰ ਵੀ ਜਿਸ ਤਰੀਕੇ ਦੇ ਨਾਲ ਉਹ ਅਗਰੈਸਿਵ ਹੋਣਾ ਆ।
ਮਤਲਬ ਉਹ ਜਿਹੜੀ ਚੀਜ਼ ਹੈਗੀ ਹੈ, ਉਹ ਚੀਜ਼ ਠੀਕ ਨਹੀਂ, ਕਿਉਂਕਿ ਅਸੀਂ ਤਾਂ ਚਲੋ ਫਿਰ ਆਪਣੀ ਉਮਰ ਹੰਢਾਈ ਹੋਈ ਹੈ, ਸਾਡੇ ਕੋਲੇ ਤਜਰਬਾ ਵੀ ਹੈਗਾ ਆ ਕਿ ਅਗਰੈਸਿਵ ਹੋਣਾ ਜਿਹੜਾ ਹੈਗਾ ਆ, ਉਹ ਠੀਕ ਨਹੀਂ ਹੁੰਦਾ ਕਿਸੇ ਵੀ ਅਫਸਰ ਦਾ। ਔਰ ਸਰਕਾਰਾਂ ਦੇ ਵਿੱਚ, ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਸਰਕਾਰਾਂ ਦੇ ਵਿੱਚ ਜੇ ਆਪਾਂ ਨੂੰ ਕਿਸੇ ਦੀ ਛਤਰ ਛਾਇਆ ਆ ਤੇ ਇਹ ਥੋੜ੍ਹਾ ਆ ਕਿ ਅਸੀਂ ਦੂਜਿਆਂ ਨੂੰ ਉਹ ਕਰਨਾ ਆ। ਇਹ ਤਾਂ ਸਗੋਂ ਇਹ ਹੁੰਦਾ ਆ, ਜਿਹੜੇ ਮੁਲਾਜ਼ਮ ਅਫਸਰ ਹੁੰਦੇ ਨੇ, ਉਹਨਾਂ ਨੇ ਸਾਰਿਆਂ ਨੂੰ ਬੈਲੈਂਸ ਬਣਾ ਕੇ ਚੱਲਣਾ ਹੁੰਦਾ ਆ। ਔਰ ਸੰਵਿਧਾਨ ਦੇ ਵਿੱਚ ਉਹਨਾਂ ਨੂੰ ਦੱਸਿਆ ਵੀ ਇਹੀ ਜਾਂਦਾ ਔਰ ਸੰਵਿਧਾਨ ਦੇ ਵਿੱਚ ਉਹਨਾਂ ਦੀਆਂ ਡਿਊਟੀਆਂ ਵੀ ਇਹੀ ਹੁੰਦੀਆਂ ਨੇ। ਇੱਕ ਆਮ ਸਿਟੀਜ਼ਨ ਨੂੰ ਵੀ ਉਹੀ ਰਿਸਪੈਕਟ ਦੇਣੀ ਹੈ ਤੇ ਇੱਕ ਚਾਹੇ ਕੋਈ MLA ਹੈ, ਚਾਹੇ MP ਹੈ, ਚਾਹੇ ਮੁੱਖ ਮੰਤਰੀ ਹੈ, ਚਾਹੇ ਮੰਤਰੀ ਹੈ, ਪ੍ਰੋਟੋਕਾਲ 'ਚ ਉਹਦੀ ਪ੍ਰੋਟੋਕਾਲ ਦਾ ਧਿਆਨ ਰੱਖਣਾ ਆ, ਪਰ ਉਹਦੇ ਨਾਲ ਨਾਲ ਰਿਸਪੈਕਟ ਜਿਹੜੀ ਹੈਗੀ ਹੈ ਇੱਕ ਸਿਟੀਜ਼ਨ ਦੀ ਵੀ ਓਨੀ ਹੈ ਤੇ ਪ੍ਰਧਾਨ ਮੰਤਰੀ ਦੀ ਵੀ ਓਨੀ ਹੈ। ਤੇ ਜਿਹੜੀ ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਨਜ਼ਰੀਆ ਆ, ਉਹ ਵੀ ਜਿਹੜਾ ਹੈਗਾ ਆ, ਉਹ ਪ੍ਰਸ਼ਾਸਨ ਦਾ ਨਜ਼ਰੀਆ ਹਮੇਸ਼ਾ ਜਿਹੜਾ ਹੈਗਾ ਆ, ਉਹ ਸੌਫਟ ਹੁੰਦਾ ਹੈ।
16 ਤਰੀਕ ਨੂੰ ਇੱਕ DR ਸਾਹਿਬ ਕੋਲ ਪਟੀਸ਼ਨ ਪਾ ਕੇ ਆਏ ਸੀਗੇ, ਦੋਨੇ ਪਿੰਡਾਂ ਦੇ ਮੋਹਤਬਰ ਸੱਜਣ ਨਾਲ ਸੀਗੇ। ਉੱਦਣ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਛੇਤੀ ਤੋਂ ਛੇਤੀ ਸਾਨੂੰ ਇਹ ਚੋਣ ਨੂੰ ਸਟੇਅ ਕੀਤਾ ਜਾਵੇ, ਪਰ ਉਹਨਾਂ ਨੇ ਨਾ ਕੋਈ ਕਾਰਵਾਈ ਕਰਦੇ ਹੋਏ ਸਮਾਂ ਅਹੁਦਿਆਂ ਦੀ ਵੰਡ ਵਾਸਤੇ ਇਹਨਾਂ ਨੇ ਮਤਾ ਪਾ ਕੇ ਅੱਜ ਡੇਟ ਰੱਖੀ ਹੋਈ ਸੀ। ਇਹਨਾਂ ਨੇ ਕੋਈ ਕਾਰਵਾਈ ਨਹੀਂ ਹੋਈ ਉਹਦੇ ਤੇ।
ਕੀ ਹੋਇਆ ਫਿਰ ਜਦੋਂ ਤੁਸੀਂ ਉੱਥੇ ਆਏ ਜੀ?
ਕੁਛ ਨਹੀਂ, ਇੱਥੇ ਆ ਕੇ ਟਾਈਮ 10 ਵਜੇ ਦਾ ਟਾਈਮ ਸੀਗਾ, ਅਸੀਂ 9:30, 9:45 ਵਜੇ ਉਰੇ ਆਏ ਆ। ਉਰੇ ਸੁਸਾਇਟੀ 'ਚ ਕੋਈ ਹੈ ਨਹੀਂ ਸੀਗਾ, ਪਹਿਲਾਂ ਹੀ ਆਪਣਾ ਰਿਕਾਰਡ ਲੈ ਕੇ ਉਹ ਚਲੇ ਗਏ ਸੀਗੇ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗਦਾ ਸੀ ਤਾਂ ਇਨਸਾਫ ਦੀ ਮੰਗ ਕਰਦਾ ਵੀ ਚੋਣ ਨੂੰ ਰੱਦ ਕਰਕੇ ਦੁਬਾਰਾ ਨਵੇਂ ਸਿਰੇ ਤੋਂ ਚੋਣ ਲੋਕਤੰਤਰ ਤਰੀਕੇ ਨਾਲ ਕਰਾਈ ਜਾਵੇ।